ਅੱਜ ਮੈਨੂੰ ਮੇਰੇ ਬੇਟੇ ਨੇ ਕਿਹਾ ਕਿ ਮੰਮਾ, ਮੇਰੀ ਨਾ ਅਲਮਾਰੀ ਬਹੁਤ ਮੈਸੀ ਹੋ ਗਈ ਹੋਈ ਹੈ ਤੇ ਇਹਨੂੰ ਠੀਕ ਕਰਕੇ ਦਿਓ। ਐਕਚੁਅਲੀ ਉਹਦੀ ਅਲਮਾਰੀ ਇੰਨੀ ਮੈਸੀ ਇਸ ਲਈ ਹੈ ਕਿ ਉਹਦੀ ਅਲਮਾਰੀ ਦੇ ਵਿੱਚ ਨਾ ਠਾਕੁਰ ਜੀ ਦੇ ਵੀ ਅਸੀਂ ਵਸਤਰ ਤੇ ਉਹਨਾਂ ਦੇ ਸ਼ਿੰਗਾਰ ਦਾ ਸਮਾਨ ਰੱਖਿਆ ਹੋਇਆ। ਉਹਨੂੰ ਤੇ ਵਿਚਾਰੇ ਨੂੰ ਨਾ ਇੱਕੋ ਹੀ ਖਾਨਾ ਮਿਲਿਆ ਹੋਇਆ, ਤੇ ਮੈਂ ਆਪਣੀ ਬੇਟੀ ਨੂੰ ਹੈਲਪ ਕਰਨ ਲਈ ਕਿਹਾ ਤੇ ਉਹ ਕੈਮਰਾ ਸ਼ਾਈ ਹੈਗੀ ਹੈ। ਫਿਰ ਅਸੀਂ ਸਾਰਾ ਸਮਾਨ ਪ੍ਰਭੂ ਜੀ ਦਾ ਇੱਕ ਜਗ੍ਹਾ ਤੇ ਇਕੱਠਾ ਕੀਤਾ। ਉਹਨਾਂ ਦੇ ਸ਼ਿੰਗਾਰ, ਵਸਤਰ ਮੈਂ ਸਾਰੇ ਨਾ ਇੱਕ ਬੈਗ ਵਿੱਚ ਰੱਖਦੀ ਹੈਗੀ ਹਾਂ, ਤੇ ਫਿਰ ਅਸੀਂ ਉਹਨਾਂ ਨੂੰ ਉੱਪਰ ਲਿਜਾਣਾ ਸ਼ੁਰੂ ਕਰ ਦਿੱਤਾ, ਉੱਪਰ ਦੇ ਪੋਰਸ਼ਨ ਵਿੱਚ। ਤੇ ਫਿਰ ਦੇਖੋ ਕਿੰਨੀ ਅੱਛੇ ਤਰੀਕੇ ਨਾਲ ਸੈਟਲ ਹੋ ਗਈ ਆ। ਮੈਂ ਪ੍ਰਭੂ ਜੀ ਦੇ ਸਾਰੇ ਕੱਪੜੇ ਨਾ ਇੱਕ ਬੈਗ ਵਿੱਚ ਰੱਖਦੀ, ਸਰਦੀਆਂ ਦੇ ਅਲੱਗ, ਗਰਮੀਆਂ ਦੇ ਅਲੱਗ, ਤੇ ਇਸ ਤਰ੍ਹਾਂ ਇਹ ਪੂਰੀ ਹੁਣ ਅਲਮਾਰੀ ਉਹਨਾਂ ਦੀ ਹੋ ਗਈ। ਫਿਰ ਨੀਚੇ ਆ ਕੇ ਮੈਂ ਆਪਣੇ ਬੇਟੇ ਦੀ ਵੀ ਪੂਰੀ ਜੋ ਅਲਮਾਰੀ ਸੀ ਅਸੈਂਬਲ ਕੀਤੀ, ਔਰ ਕਿਉਂਕਿ ਇਹ ਸਲਾਈਡ ਵਾਲੀ ਅਲਮਾਰੀ ਹੈ ਤੇ ਇੱਕ ਸਾਈਡ ਮੇਰੇ ਵੱਡੇ ਬੇਟੇ ਦੀ ਆ ਤੇ ਇੱਕ ਸਾਈਡ ਛੋਟੇ ਬੇਟੇ ਦੀ। ਫਿਰ ਲੱਗਦੇ ਹੱਥ ਮੈਂ ਛੋਟੇ ਬੇਟੇ ਦੀ ਵੀ ਜਿਹੜੀ ਸਾਈਡ ਹੈਗੀ ਸੀ ਸਾਰੀ ਅੱਛੇ ਤਰੀਕੇ ਦੇ ਨਾਲ ਲਗਾ ਦਿੱਤੀ। ਔਰ ਹੁਣ ਦੇਖਦੇ ਆ ਕਿੰਨੇ ਦੇਰ ਤੱਕ ਇਹ ਠੀਕ ਰਹਿੰਦੀ ਹੈ।
I hope ਤੁਹਾਨੂੰ ਸਾਰਿਆਂ ਨੂੰ ਮੇਰਾ ਇਹ ਮਿਨੀ ਵਲੋਗ ਪਸੰਦ ਆਇਆ ਹੋਵੇਗਾ, ਤੇ ਮੈਂ ਹੋਰ ਵੀ ਇੰਟਰਸਟਿੰਗ ਕੰਟੈਂਟ ਲੈ ਕੇ ਆਂਦੀ ਰਵਾਂਗੀ, ਔਰ ਰੀਲਸ ਤੇ ਮੇਰੀਆਂ ਡੇਲੀ ਅਪਲੋਡ ਹੁੰਦੀਆਂ ਹੀ ਰਹਿਣਗੀਆਂ। ਐਕਚੁਅਲੀ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਸੀ ਕਿ ਕੁਝ ਲੋਕ ਮੇਰੀ ਰੀਲਸ ਦੇ ਉੱਪਰ ਬਹੁਤ ਹੀ ਗੰਦੇ ਕਮੈਂਟ ਕਰਦੇ ਨੇ, ਬਹੁਤ ਭੱਦੇ, ਐਕਚੁਅਲੀ ਅੱਛੇ ਨਹੀਂ ਲੱਗਦੇ। ਦੇਖੋ, ਅਗਰ ਤੁਹਾਨੂੰ ਮੇਰੀ ਰੀਲਸ ਨਹੀਂ ਪਸੰਦ ਹੈਗੀਆਂ, ਮੈਂ ਨਹੀਂ ਤੁਹਾਨੂੰ ਪਸੰਦ, ਤੇ ਤੁਸੀਂ ਨਾ ਦੇਖੋ, ਸਕਿਪ ਕਰ ਦਿਓ, ਸਕਰੋਲ ਕਰ ਦਿਆ ਕਰੋ। ਮੇਰਾ ਚੈਨਲ Pooja Planet ਚੈਨਲ ਜੋ ਹੈ ਉਹ ਜਸਟ ਐਂਟਰਟੇਨਮੈਂਟ ਲਈ ਹੈ, ਜਸਟ ਫੋਰ ਫਨ। ਤੇ ਕਈ ਲੋਕ ਤੇ ਸੀਰੀਅਸ ਹੀ ਹੋ ਜਾਂਦੇ ਨੇ। ਔਰ ਪਲੀਜ਼ ਇਹ ਮਤਲਬ ਇਸ ਤਰ੍ਹਾਂ ਦੇ ਕੰਮ ਨਾ ਕਰਿਆ ਕਰੋ। ਪਲੀਜ਼ ਮੇਰੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਲਾਈਕ ਕਰੋ। ਮਿਲਦੇ ਹਾਂ ਤੁਹਾਨੂੰ ਨੈਕਸਟ ਮਿਨੀ ਵਲੋਗ ਵਿੱਚ। ਨਮਸਤੇ ਸਾਰਿਆਂ ਨੂੰ।